ਜੋ ਮਰਜ਼ੀ ਕੋਈ ਸਾਨੂੰ ਕੋਈ ਅੱਜ ਸ਼ਬਦ ਕੋਈ ਕਹਿ ਰਿਹਾ ਹੈ, ਜਿੱਦਾਂ ਮਰਜ਼ੀ, ਸਾਡੀ ਦੁਨੀਆ ਖਤਮ ਹੋ ਚੁੱਕੀ ਆ। ਕੋਈ ਸਾਨੂੰ ਕੁਛ ਵੀ ਦੇ ਦੇ, ਕੋਈ ਸਾਨੂੰ ਕੁਛ ਵੀ ਕਰ ਦੇ, ਪਰ ਹਾਂ, ਇਨਸਾਫ ਸਾਨੂੰ ਜ਼ਰੂਰ ਚਾਹੀਦਾ ਉਹਨਾਂ ਵੱਲੋਂ।
ਕਿ ਤੁਸੀਂ ਕਰੋੜ ਦੇ ਦਿਓ, 10 ਦੇ ਦਿਓ, ਕਿ ਚਰਨਜੀਤ ਮੁੜਿਆ ਉਹਨਾਂ ਬੇਟੀਆਂ ਵਾਸਤੇ ਜਾਂ ਬੇਟੇ ਵਾਸਤੇ ਜਾਂ ਕਿਸੇ ਵਾਸਤੇ।
ਵੀ ਇਹ ਪੁਲਿਸ ਵਾਲਾ ਹੈ, ਇਹ ਤੇ ਇਹੀ ਹੋਊਗਾ, ਇਹ ਤੇ ਇਦਾਂ ਦਾ ਹੀ ਹੋਊਗਾ, ਚੰਗਾ ਹੋ ਗਿਆ ਗੋਲੀ ਵੱਜ ਗਈ, ਬਹੁਤ ਲੋਕੀ ਕਹਿੰਦੇ ਆ। ਪਰ ਉਹਨਾਂ ਨੂੰ ਸ਼ਾਇਦ ਘਰ ਬੈਠਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਜੋ ਇਹ ਚੀਜ਼ਾਂ ਦੇਖੀਆਂ, ਅਸੀਂ ਇਹ ਚੀਜ਼ਾਂ ਦੇਖੀਆਂ ਉਹਨਾਂ ਦੀ ਸਿਹਤ ਦੀਆਂ, ਨਾਲ ਸਾਡੀ ਮਾਂ ਦੀ ਸਾਰੀ ਉਮਰ ਦੀ ਕਮਾਈ ਸੀ, ਉਹਨਾਂ ਨੇ ਉਹਨਾਂ ਨੂੰ ਸਾਂਭਿਆ, ਉਹਨਾਂ ਨੇ ਉਹਨਾਂ ਨੂੰ ਇੱਥੋਂ ਤੱਕ ਲਿਆਂਦਾ ਹੀ। ਨਹੀਂ ਕਿ ਉਹਨਾਂ ਨੂੰ ਡਿਊਟੀ ਇਹੋ ਜਿਹੀ ਆਪਣੀ ਉਹਨਾਂ ਨੇ ਕੀਤੀ ਕਿ ਉਹ ਰਾਤ 12 ਵਜੇ ਵੀ ਘਰ ਆਉਂਦੇ ਸੀ ਕਈ ਵਾਰ, ਮਤਲਬ 3-4 ਦਿਨ ਵੀ ਲੰਘ ਜਾਂਦੇ ਸੀ ਕਿ ਮੈਂ ਰਾਤ ਨੂੰ ਬੱਚਿਆਂ ਨੂੰ ਲੈ ਕੇ ਸੁੱਤੀ ਹੁੰਦੀ ਤੇ ਸਵੇਰੇ ਵੀ ਸੁੱਤੇ ਹੁੰਦੇ, ਜਦੋਂ ਪਤਾ ਹੀ ਨਹੀਂ ਕਦੋਂ ਆਉਂਦੇ ਸੀ ਤੇ ਕਦੋਂ ਚਲ ਜਾਂਦੇ। ਉਹਨਾਂ ਨੇ ਉਦਣ ਵੀ ਉਹਨਾਂ ਦੇ ਨਾਲ ਹੀ ਉਹਨਾਂ ਨੂੰ ਹੀ ਗੁੱਡ ਨਾਈਟ ਕਹੀ ਆ ਤੇ ਬਾਏ ਕੀਤੀ ਆ ਤੇ ਬਸ ਉਹ ਸੌਂ ਗਏ ਤੇ ਅਗਲੇ ਦਿਨ ਬੁੱਧਵਾਰ ਅਸੀਂ ਸਵੇਰੇ ਨਹੀਂ ਵੇਖੇ।
ਸਰਦਾਰ ਸਾਹਿਬ ਤਾਂ ਨਹੀਂ ਸਾਡੇ ਕਹੇ ਤੇ ਮੁੜਦੇ ਮੇਰਾ ਵੀਰ, ਮਗਰ ਬਾਕੀ ਦੁਨਿਆਵੀ ਤੌਰ ਤੇ ਜੋ ਹੈ ਤੁਹਾਡੇ ਨਾਲ ਉਹਨਾਂ ਦੀ ਸਿਫਤ ਹੀ ਬੜੇ ਤੁਹਾਡੇ ਬਜ਼ੁਰਗਾਂ ਦੀ, ਜਿਹਦੇ ਨਾਲ ਵੀ ਗੱਲ ਹੋਈ ਹੈ ਨਾ ਜੀ, ਸਿਫਤ ਹੀ ਕਰਦੇ ਕਿ ਹੁਣੇ ਕੋਈ ਦੱਸ ਰਿਹਾ ਕਿ ਅਸੀਂ ਬਲਟੋਇਓਂ ਗਏ ਤੇ ਜਾ ਕੇ ਕਹਿੰਦਾ ਚਾਹ ਪੀ ਕੇ ਜਾਣੀ ਆ, ਕੰਮ ਕੀਤਾ, ਚਾਹ ਪੀ ਕੇ ਜਾਣੀ, ਮਤਲਬ ਸਾਰੇ ਬੜੀ ਇਸ ਗੱਲ ਦੀ ਕਦਰ ਪਾਉਂਦੇ ਸੀ ਇਨਸਾਨੀਅਤ। ਬਹੁਤ ਮੈਂ ਬੜਾ ਅਨਫੋਰਚੂਨੇਟ ਹੈ ਕਿ ਹਾਲਾਤ।
ਉਹਨਾਂ ਦੀ ਡਿਊਟੀ ਵੱਲੋਂ ਤਾਂ ਤੁਸੀਂ ਸੁਣਿਆ ਹੀ ਆ।
ਹਾਂਜੀ, ਹਾਂਜੀ।
ਉਹਨਾਂ ਦੀ ਜੋ ਫਿਜ਼ੀਕਲ ਕੰਡੀਸ਼ਨ ਸੀ, ਸ਼ਾਇਦ ਪਤਾ ਨਹੀਂ ਤੁਹਾਨੂੰ ਕਿਸੇ ਨੇ ਦੱਸਿਆ ਕਿ ਨਹੀਂ, ਪਰ ਮੈਂ ਉਹਨਾਂ ਦੀ ਧੀ ਹੋਣ ਦੇ ਨਾਤੇ ਮੈਂ ਦੱਸਣਾ ਚਾਹੂੰਗੀ।
ਹਾਂਜੀ।
1998 ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋਇਆ ਆ ਬਹੁਤ ਵੱਡਾ। ਇਹ ਮੇਰਾ ਵੀਰ 2.5 ਮਹੀਨੇ ਦਾ ਸੀ ਉਦੋਂ। ਉਹਨਾਂ ਦੀ ਲੱਤਾਂ ਜਿਹੜੀਆਂ ਸੀ ਉਹ ਬਾਹਾਂ ਦੇ ਲੈਵਲ ਤੇ ਆ ਗਈਆਂ ਸੀ ਖਿੱਲਰ ਕੇ, ਤੇ ਤਕਰੀਬਨ ਤਕਰੀਬਨ ਉਹ 2.5 ਸਾਲ ਤੱਕ ਉਹ ਹਸਪੀਟਲ ਦੇ ਵਿੱਚ ਹੀ ਰਹੇ ਆ। ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ, ਪੁੱਛਿਓ ਡਾਕਟਰਾਂ ਨੂੰ ਵੀ ਜਦੋਂ ਉਹਨਾਂ ਨੇ ਪੋਸਟਮਾਰਟਮ ਕੀਤਾ ਉਹਨਾਂ ਦੀ ਬਾਡੀ ਤਾਂ ਉਹਨਾਂ ਨੇ ਦੇਖੀ ਹੋਊਗੀ, ਉਹਨਾਂ ਦੇ ਜਿਹੜੇ ਦੋਵੇਂ ਪੈਰ ਸੀ ਉਹ ਗਲੇ ਹੋਏ ਸੀ ਉਸ ਐਕਸੀਡੈਂਟ ਦੀ ਵਜ੍ਹਾ ਤੋਂ। ਅੱਜ ਤੱਕ, ਹੁਣ ਤੱਕ ਪੈਰ ਉਹਨਾਂ ਦੇ ਦੋਵੇਂ ਗਲੇ ਸੀ। ਸਰਜਰੀਆਂ ਉਹਨਾਂ ਦੀਆਂ ਲੱਤਾਂ ਦੀਆਂ ਹਰ ਸਾਲ 6 ਮਹੀਨੇ ਹੁੰਦੀਆਂ ਰਹਿੰਦੀਆਂ ਸੀ। ਕੋਈ ਵੀ ਚਲੋ ਉਹਨਾਂ ਨੇ ਕਦੀ ਵੀ ਅੱਜ ਤੱਕ ਇੱਕ ਵੀ ਮੈਡੀਕਲ ਐਕਸਪੈਂਸ ਸਰਕਾਰ ਤੋਂ ਜਾਂ ਆਪਣੇ ਮਹਿਕਮੇ ਤੋਂ ਕਲੇਮ ਨਹੀਂ ਸੀ ਕੀਤਾ।
ਅੱਛਾ ਜੀ।
ਮਤਲਬ ਉਹਨਾਂ ਦੇ ਸਾਰੇ ਰਿਕਾਰਡ ਉਹਨਾਂ ਦੇ ਸਾਰੇ, ਇਹ ਨਹੀਂ ਕਿ ਉਹ ਅੱਜ ਤੱਕ, ਚਲੋ ਸਬ ਇੰਸਪੈਕਟਰ ਹੁਣ ਬਣੇ ਸੀ ਉਹ, ਥੋੜਾ ਟਾਈਮ ਹੋਇਆ, ਪਰ ਜਦੋਂ ਤੋਂ ਉਹਨਾਂ ਨੇ ਆਪਣੇ ਸ਼ੁਰੂਆਤੀ ਕਰੀਅਰ ਤੋਂ ਲੈ ਕੇ, ਉਦੋਂ ਤਨਖਾਹਾਂ ਵੀ ਕੋਈ ਓਨੀਆਂ ਨਹੀਂ ਸੀ ਹੁੰਦੀਆਂ।
ਵੱਡੀ ਗੱਲ ਹੈ।
ਕੋਈ ਸਾਨੂੰ ਵੀ ਪਤਾ ਜਦੋਂ 4200 ਰੁਪਏ ਤੱਕ ਵੀ ਉਹਨਾਂ ਦੀ ਤਨਖਾਹ ਹੁੰਦੀ ਸੀ, ਉਹ ਵੀ ਸਰਕਾਰਾਂ ਦੀ ਕਿਸੇ ਵਜ੍ਹਾ ਤੋਂ, ਕਈ ਉਹਨਾਂ ਦੀਆਂ ਵੀ ਚਲੋ ਵਜ੍ਹਾ ਹੁੰਦੀਆਂ, ਉਹ ਵੀ ਕਈ ਵਾਰ ਬੰਦ ਹੋ ਜਾਂਦੀਆਂ ਸੀ। ਪਰ ਉਹਨਾਂ ਨੇ ਤਾਂ ਵੀ ਆਪਣੀ ਡਿਊਟੀ ਨੂੰ ਐਜ਼ ਮਤਲਬ ਐ ਸਮਝਿਆ ਕਿ ਮੇਰੇ ਲਈ ਪਹਿਲ ਹੀ ਉਹ ਚੀਜ਼ ਆ, ਮੈਂ ਦੂਜਾ ਸਰੀਰ ਆਪਣਾ ਵੇਖਣਾ ਹੀ ਨਹੀਂਗਾ ਕਿ ਮੈਂ ਕਿੱਦਾਂ ਜਾਣਾ। ਸਾਨੂੰ ਪਤਾ ਉਹ ਜਦੋਂ ਯੂਨੀਫਾਰਮ ਪਾਉਂਦੇ ਸੀ, ਉਹ ਕਿੱਦਾਂ ਆਪਣੇ ਅੰਦਰ ਕਿੰਨਾ ਕੁਛ ਆਪਣੇ ਸਰੀਰ ਦੇ ਪੁਰਜ਼ਿਆਂ ਨੂੰ ਇਕੱਠੇ ਕਰਕੇ ਉਹਦੇ ਵਿੱਚ ਬੰਨ੍ਹ ਕੇ ਫਿਰ ਘਰੋਂ ਨਿਕਲਦੇ ਸੀ। ਉਹਨਾਂ ਦਾ ਇੱਕ ਵੀ ਅੰਗ ਕੋਈ ਨਹੀਂ ਸੀ ਜਿਹੜਾ ਉਹ ਵੱਢਿਆ ਟੁੱਕਿਆ ਛਿੱਲਿਆ ਨਹੀਂ ਸੀ ਉਸ ਐਕਸੀਡੈਂਟ ਦੀ ਵਜ੍ਹਾ ਤੋਂ, ਕਿਉਂਕਿ ਉਸ ਤੋਂ ਬਾਅਦ ਵੀ ਉਹਨਾਂ ਦੀਆਂ ਨਾੜਾਂ ਬਲੌਕ ਹੋ ਜਾਂਦੀਆਂ ਰਹੀਆਂ, ਉਹਨਾਂ ਦੀਆਂ ਲੱਤਾਂ ਸੁੱਜ ਜਾਂਦੀਆਂ ਰਹੀਆਂ, ਉਹਨਾਂ ਦੇ ਜਿੱਥੇ ਚਲੋ ਆਪਣੇ ਫੈਟ ਹੁੰਦੀ ਉੱਥੋਂ ਮਾਸ ਕੱਢ ਕੇ ਡਾਕਟਰ ਉਸ ਜ਼ਖਮ 'ਚ ਪਾਉਂਦੇ ਸੀ, ਪਰ ਉਹ ਜ਼ਖਮ ਜਿਹੜੇ ਉਹ ਕਿਉਂਕਿ ਖੂਨ ਦੀ ਸਪਲਾਈ ਨਹੀਂ ਸੀ ਹੈਗੀ ਲੱਤਾਂ ਨੂੰ, ਜ਼ੀਰੋ ਸਪਲਾਈ ਸੀ, ਉਹ ਚੱਪਲ ਪਾਉਂਦੇ ਸੀ ਤੇ ਉਹਨਾਂ ਦਾ ਪੈਰ ਠੋਕਣਾ ਪੈਂਦਾ ਸੀ ਕੰਧ ਨਾਲ ਚੱਪਲ 'ਚ ਅੱਗੇ ਮੂਵ ਕਰਨ ਲਈ। ਇਹ ਕਿਸੇ ਨੂੰ ਵੀ ਪੁੱਛ ਸਕਦੇ, ਸਾਰੇ ਪਿੰਡ ਨੂੰ, ਦੂਰ ਦੂਰ ਤੱਕ ਲੋਕਾਂ ਨੂੰ ਪਤਾ ਉਹਨਾਂ ਦੇ ਐਕਸੀਡੈਂਟ ਦਾ। ਤੇ ਪਤਾ ਨਹੀਂ ਡਿਪਾਰਟਮੈਂਟ 'ਚ ਵੀ ਜਿਹੜੇ ਉਹਨਾਂ ਨੂੰ ਜਾਣਦੇ ਸੀ ਉਹਨਾਂ ਨੂੰ ਪਤਾ ਆ। ਪਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦੀ ਹਾਂ ਕਿ ਤੁਹਾਨੂੰ ਚਲੋ ਉਹਨਾਂ ਦੀ ਡਿਊਟੀ ਪ੍ਰਤੀ ਤੇ ਤੁਹਾਨੂੰ ਲੋਕੀ ਦੱਸ ਰਹੇ ਆ ਵੀ ਉਹ ਕਿੱਦਾਂ ਦੇ ਸੀ, ਇਮਾਨਦਾਰ ਸੀ, ਪਰ ਉਹਨਾਂ ਦੀ ਫਿਜ਼ੀਕਲ ਕੰਡੀਸ਼ਨ ਕੀ ਹੋਣ ਦੇ ਬਾਵਜੂਦ ਵੀ ਉਹ ਇੰਨੀ ਇਮਾਨਦਾਰੀ ਨਾਲ ਨੌਕਰੀ ਕਰ ਰਹੇ ਸੀ।
ਨਹੀਂ, ਬਹੁਤ ਵੱਡੀ ਗੱਲ ਹੈ ਜੀ, ਨਹੀਂ ਪਤਾ ਸੀ ਸਾਨੂੰ ਇਹ ਗੱਲ, ਤੁਸੀਂ ਬਹੁਤ ਮਤਲਬ
ਉਹਨਾਂ ਦੀਆਂ 25 ਤੋਂ 26 ਸਰਜਰੀਆਂ ਹੋਈਆਂ। ਹਰ ਸਾਲ ਉਹਨਾਂ ਦੀ ਕੋਈ ਨਾ ਕੋਈ, ਬੇਸ਼ੱਕ ਕਿਸੇ ਨੂੰ ਪੁੱਛ ਸਕਦੇ, ਉਹਨਾਂ ਦੀ ਕੋਈ ਨਾ ਕੋਈ ਸਰਜਰੀ ਹੁੰਦੀ ਸੀ, ਇਸੇ ਸਿਰਫ ਲੱਤਾਂ ਦੀ ਵਜ੍ਹਾ ਤੋਂ। ਲੱਤਾਂ ਹੁੰਦੀਆਂ ਜਿਹਦੇ ਉੱਤੇ ਆਪਾਂ ਖਲੋ ਕੇ ਤੁਰਦੇ ਹਾਂ, ਸਾਰਾ ਦਿਨ ਡਿਊਟੀ ਕਰਨ ਦੇ ਕਾਬਿਲ ਹੁੰਦੇ ਹਾਂ, ਉਹ ਲੱਤਾਂ ਹੀ ਉਹਨਾਂ ਦੀਆਂ ਬੁਰੀ ਤਰ੍ਹਾਂ ਬੱਜਾ ਸੀ।
ਬਿਲਕੁਲ ਠੀਕ ਹੈ ਜੀ।
ਤੇ
ਔਰ ਮੈਨੂੰ ਲੱਗਦਾ ਹੁਣ ਤਾਂ ਵਿਚਾਰੇ ਰਿਟਾਇਰਮੈਂਟ ਦੇ ਨੇੜੇ ਹੀ ਸੀ ਜੀ।
ਬਿਲਕੁਲ ਉਹਨਾਂ ਦੇ ਸਿਰਫ 10 ਮਹੀਨੇ ਜੌਬ ਦੇ ਰਹਿ ਗਏ ਸੀ। ਤੇ ਉਹਨਾਂ ਨੂੰ ਅਸੀਂ ਖੁਦ ਉਹਨਾਂ ਦੇ ਪਰਿਵਾਰ ਦੇ ਤੌਰ 'ਤੇ ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਪਾਪਾ ਤੁਸੀਂ ਰਿਟਾਇਰ ਹੋ ਜਾਓ, ਅਰਲੀ ਰਿਟਾਇਰਮੈਂਟ ਲੈ ਲਓ। ਉਹ ਕਹਿੰਦੇ ਸੀ ਨਹੀਂ, ਤੁਹਾਨੂੰ ਕੀ ਪਤਾ, ਮਤਲਬ ਸਾਰੀ ਉਮਰ ਨੌਕਰੀ ਕੀਤੀ ਹੁੰਦੀ ਆ, ਜੋ ਅਖੀਰ 'ਤੇ ਕਹਿੰਦੇ ਸੀ ਮੇਰੀ ਫਸਲ ਪੱਕੀ ਆ। ਅਖੀਰਲੇ ਦਿਨਾਂ 'ਚ ਮੈਂ ਉਹਨਾਂ ਦੇ ਨਾਲ ਹੀ, ਉਹਨਾਂ ਨੇ ਮੈਨੂੰ ਬੜੀ ਵਾਰ ਇਹ ਕਿਹਾ ਮੇਰੀ ਫਸਲ ਪੱਕੀ ਹੁਣ ਨਹੀਂ ਮੈਂ ਨੌਕਰੀ ਛੱਡਣੀ। ਉਹ ਆਰਾਮ ਨਾਲ ਅਸੀਂ ਚਲੋ ਆਪ
ਆਪਦੇ ਫਰਜ਼ ਦੀ ਅਦਾਇਗੀ ਕਰਕੇ ਗਏ ਜੀ ਅਖੀਰਲੇ ਮੌਕੇ ਤੱਕ, ਅਖੀਰਲੇ ਸਾਹਾਂ ਤੱਕ ਕਰਕੇ ਗਏ।
ਬੜੀ ਚੰਗੀ ਤਰ੍ਹਾਂ, ਬੜੀ ਚੰਗੀ ਤਰ੍ਹਾਂ। ਤੇ ਜਿਹੜਾ ਕੋਈ ਅੱਗੇ ਹੁੰਦਾ ਆ ਉਹ ਵੀ ਕੋਈ ਕੋਈ ਹੁੰਦਾ ਆ। ਮੰਨਿਆ ਕਿ ਚਲੋ ਪੁਲਿਸ ਵਾਲੇ ਜਦੋਂ ਹੁੰਦੇ ਭਰਤੀ, ਉਹਨਾਂ 'ਚ ਉਹ ਦਲੇਰੀ ਹੁੰਦੀ ਆ ਤੇ ਉਹ ਇਸ ਮਹਿਕਮੇ ਵੱਲ ਜਾਂਦੇ ਆ, ਪਰ ਗੱਲ ਇਹ ਹੈ ਕਿ ਉਸ ਸਮੇਂ 'ਤੇ ਕੋਈ ਕੋਈ ਹੁੰਦਾ ਜੋ ਅੱਗੇ ਹੋਣ ਵਾਲਾ ਹੋਵੇ। ਉਹ ਮੇਰਾ ਬਾਪ ਸੀ ਉਸ ਟਾਈਮ 'ਤੇ।
ਨਹੀਂ, ਬਿਲਕੁਲ ਠੀਕ। ਨਹੀਂ, ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਹੈ।
ਤੇ ਅਸੀਂ ਪੁਲਿਸ ਨੂੰ ਵੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ, ਸਭ ਨੂੰ ਪਤਾ ਹੀ ਨਹੀਂ ਕਿ ਕਿੱਥੋਂ ਕਿੱਥੋਂ ਤੱਕ ਇਹ ਚੀਜ਼ਾਂ ਕਹਿਣੀਆਂ ਪੈਣਗੀਆਂ, ਮੈਨੂੰ ਨਹੀਂ ਪਤਾ, ਪਰ ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਜੋ ਮਰਜ਼ੀ ਕੋਈ ਸਾਨੂੰ ਕੋਈ ਅੱਜ ਸ਼ਬਦ ਕੋਈ ਕਹਿ ਰਿਹਾ ਹੈ, ਜਿਸ ਤਰ੍ਹਾਂ ਮਰਜ਼ੀ, ਸਾਡੀ ਦੁਨੀਆ ਖਤਮ ਹੋ ਚੁੱਕੀ ਆ। ਕੋਈ ਸਾਨੂੰ ਕੁਛ ਵੀ ਦੇ ਦੇ, ਕੋਈ ਸਾਨੂੰ ਕੁਛ ਵੀ ਕਰ ਦੇ, ਪਰ ਹਾਂ ਇਨਸਾਫ ਸਾਨੂੰ ਜ਼ਰੂਰ ਚਾਹੀਦਾ ਉਹਨਾਂ ਬਦਲੇ। ਕਿਤੇ ਨਾ ਕਿਤੇ ਉਹਨਾਂ ਦੀ ਸਾਰੀ ਉਮਰ ਦੀ ਕਮਾਈ ਬਦਲੇ ਸਾਨੂੰ ਇਨਸਾਫ ਚਾਹੀਦਾ, ਜੋ ਉਹਨਾਂ ਨੇ ਕਿਸ ਤਰ੍ਹਾਂ ਕੀਤੀ ਡਿਊਟੀ ਕੀਤੀ ਜਿਸ ਤਰ੍ਹਾਂ ਉਹਨਾਂ ਨੇ।
ਤੁਸੀਂ ਨਾ ਬਹੁਤ ਸਿਆਣੇ ਹੋ, ਜੋ ਗੱਲਾਂ ਤੁਸੀਂ ਅੱਜ ਕਹਿ ਗਏ ਹੋ ਨਾ, ਇਹ ਗੱਲਾਂ ਮੈਂ ਅੱਜ ਤੋਂ 4-5 ਘੰਟੇ ਪਹਿਲਾਂ ਹੀ ਕਹਿ ਕੇ ਆਇਆ ਕਿ ਤੁਸੀਂ ਕਰੋੜ ਦੇ ਦਿਓ, 10 ਦੇ ਦਿਓ, ਕਿ ਚਰਨਜੀਤ ਮੁੜਿਆ ਉਹਨਾਂ ਬੇਟੀਆਂ ਵਾਸਤੇ ਜਾਂ ਬੇਟੇ ਵਾਸਤੇ ਜਾਂ ਕਿਸੇ ਵਾਸਤੇ।
ਜੋ ਸਾਡਾ ਸਿਰ ਤੇ ਹੱਥ ਸੀ ਉਹ ਚਲ ਗਿਆ।
ਇਸ ਲਈ ਇਹ ਗੱਲ ਤਾਂ ਨਹੀਂ ਮੁੜਨਾ, ਬਾਪ ਬਾਪ ਹੀ ਰਹਿਣਾ ਜੀ, ਭਾਵੇਂ ਮਤਲਬ ਕੁਛ ਕਰ ਦਿਓ।
ਸਹੀ ਗੱਲ ਹੈ।
ਔਰ ਜੋ ਸਿਹਤ ਦੇ ਇਹ ਹਾਲਾਤ ਸੀ, ਤੁਹਾਨੂੰ ਮੈਂ ਤਾਂ ਕਹੂੰਗਾ ਆਪ ਦੀ ਇੱਕ ਵੀਡੀਓ ਪਾ ਕੇ ਇਹ ਗੱਲ ਆਪ ਦੱਸੋ, ਸਾਰਾ ਪਰਿਵਾਰ ਬਹਿ ਕੇ, ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹ ਬੰਦਾ ਸੀ ਕੌਣ,
ਤੇ ਨਾਲ
ਹਾਂ ਬਿਲਕੁਲ।
ਤੇ ਵੇਖੋ, ਜਦੋਂ ਜਦੋਂ ਪੁਲਿਸ ਦੀ ਗੱਲ ਹੁੰਦੀ, ਮੈਂ ਸ਼ੁਰੂ ਤੋਂ ਐਜ਼ ਅ ਪੁਲਿਸ ਵਾਲੇ ਦੀ ਬੱਚੀ, ਮੈਂ ਆਪਣੇ ਆਲੇ ਦੁਆਲੇ ਉਹਨਾਂ ਖਿਲਾਫ ਲੋਕਾਂ ਪੁਲਿਸ ਵਾਲੇ ਲੋਕਾਂ ਖਿਲਾਫ ਖਾਸ ਕਰ ਮੈਂ ਮਾੜਾ ਹੀ ਸੁਣਿਆ, ਪਰ ਮੈਂ ਅੱਜ ਤੱਕ ਨਹੀਂ ਸੀ ਬੋਲੀ।
ਕਿ ਇਹਦੀ ਸਿੰਸੀਅਰਟੀ ਕਿੰਨੀ ਸੀ। ਜੋ
ਪਰ ਅੱਜ ਮੈਂ ਬੋਲ ਕੇ ਦੱਸਣਾ ਚਾਹੁੰਦੀ ਹਾਂ ਕਿ ਹਰ ਕੋਈ ਪੁਲਿਸ ਵਾਲਾ, ਕੋਈ ਵੀ, ਹਰ ਕੋਈ ਇਨਸਾਨ, ਉਹਨੂੰ ਉਹਦੇ ਆਕੂਪੇਸ਼ਨ ਦੇ ਤੌਰ 'ਤੇ ਨਾ ਦੇਖੋ ਕਿ ਤੁਸੀਂ ਓਵਰਆਲ ਸਾਰਿਆਂ ਨੂੰ ਕਿੱਦਾਂ ਦੇਖ ਰਹੇ ਹੋ ਵੀ ਇਹ ਪੁਲਿਸ ਵਾਲਾ ਹੈ, ਇਹ ਤੇ ਇਹੀ ਹੋਊਗਾ, ਇਹ ਤੇ ਇੱਦਾਂ ਦਾ ਹੀ ਹੋਊਗਾ, ਚੰਗਾ ਹੋ ਗਿਆ ਗੋਲੀ ਵੱਜ ਗਈ, ਬਹੁਤ ਲੋਕੀ ਕਹਿੰਦੇ ਆ। ਪਰ ਉਹਨਾਂ ਨੂੰ ਸ਼ਾਇਦ ਘਰ ਬੈਠਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਜੋ ਇਹ ਚੀਜ਼ਾਂ ਦੇਖੀਆਂ, ਅਸੀਂ ਇਹ ਚੀਜ਼ਾਂ ਦੇਖੀਆਂ ਉਹਨਾਂ ਦੀ ਸਿਹਤ ਦੀਆਂ, ਨਾਲ ਸਾਡੀ ਮਾਂ ਦੀ ਸਾਰੀ ਉਮਰ ਦੀ ਕਮਾਈ ਸੀ, ਉਹਨਾਂ ਨੇ ਉਹਨਾਂ ਨੂੰ ਸਾਂਭਿਆ, ਉਹਨਾਂ ਨੇ ਉਹਨਾਂ ਨੂੰ ਇੱਥੋਂ ਤੱਕ ਲਿਆਂਦਾ ਹੀ। ਨਹੀਂ ਤੇ ਜੋ ਉਹਨਾਂ ਦੇ ਸਰੀਰ ਦੇ ਹਾਲਾਤ ਸੀ ਉਸ ਟਾਈਮ 'ਤੇ, ਜਦੋਂ ਅਸੀਂ ਛੋਟੇ ਛੋਟੇ ਸੀ, ਸ਼ਾਇਦ ਔਰਤ ਹੋਣ ਦੇ ਨਾਤੇ ਉਹ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਕਹਿ ਸਕਦੇ ਸੀ ਵੀ ਮੈਂ ਕੀ ਕਰਾਂ ਇਹੋ ਜਿਹੇ ਸਰੀਰ ਨੂੰ ਜਾਂ ਮੈਂ ਕੀ ਕਰਾਂ ਇਹਨਾਂ ਨੂੰ। ਪਰ ਇਹਨਾਂ ਨੇ ਉਹਨਾਂ ਨੂੰ ਅੱਜ ਇੱਥੋਂ ਤੀਕਰ ਲੈ ਕੇ ਆਂਦਾ ਸੀ।
ਹਿੰਮਤ ਨਹੀਂ ਹਾਰੀ ਕਦੇ।
ਉਹ ਸਾਡੀ ਮਾਂ ਸੀ।
ਬਹੁਤ ਸੇਵਾ ਕੀਤੀ ਉਹਨਾਂ ਨੇ
ਇਹ ਬਹੁਤ
ਮਜੀਠੀਆ ਸਾਹਿਬ, ਇੱਥੋਂ ਤੱਕ ਸੀ ਉਹ
ਕਿਸੇ ਪੱਖੋਂ।
ਐਕਸੀਡੈਂਟ ਵੀ ਬੜਾ ਵੱਡਾ ਹੋਇਆ।
ਨਾ ਜਦੋਂ ਜਿਵੇਂ ਕਿਤੇ ਵੀ ਰੇਡ ਤੇ ਘਲਾਉਣਾ ਹੁੰਦਾ ਸੀ ਤੇ ਉਹਨਾਂ ਨੂੰ ਆਪ ਆਖਣਾ ਵੀ ਮੈਂ ਜਾਊਂਗਾ,
ਇਹਨਾਂ ਨੂੰ ਦੱਸ ਲੈਣ
ਹਾਂ, ਉਹ ਖੁਦ ਕਹਿੰਦੇ ਸੀ ਉਹਨਾਂ ਨੂੰ, ਅਸੀਂ ਸਪੀਕਰ 'ਤੇ ਕਈ ਇਹੋ ਜਿਹੇ ਹੁੰਦੇ ਸੀ ਵਿੱਚੋਂ ਮਹਿਕਮੇ 'ਚੋਂ ਜਿਹੜੇ ਕਹਿ ਦਿੰਦੇ ਸੀ ਕਿ ਗੁਰੂਆ ਕੀ ਕਰਦਾ ਏਡੀ ਸਵਖਤੇ ਤਿਆਰ ਹੋ ਕੇ ਤੂੰ।
ਡਿਊਟੀ ਆਪਦੀ ਲਗਾਓ।
ਉਹ ਕਹਿੰਦੇ ਸੀ ਡਿਊਟੀ ਆ ਤੇ ਜਾਣਾ ਆ, ਮੈਂ ਚੱਲਿਆ, ਬਾਕੀ ਵੇਖ ਲਓ। ਆਪ ਜਾਂਦੇ, ਕਿਸੇ ਨੂੰ ਕਹਿਣਾ ਤੁਸੀਂ ਰੁਕੋ ਮੈਂ ਜਾਨਾ।
ਆ ਵੀ ਹੁਣ ਵੀ ਉਹੀ ਕੰਮ ਕਰ ਰਹੇ ਸੀ ਜੀ, ਹੁਣ ਵੀ ਗਏ ਹੈ ਤਾਂ ਇਸ ਗੱਲ ਦਾ ਪ੍ਰਮਾਣ ਹੈ, ਨਹੀਂ ਤਾਂ ਉਹ ਹੁੰਦੇ ਹੀ ਨਾ ਉੱਥੇ, ਬਚ ਜਾਂਦੇ।
ਉਹਨਾਂ ਨੂੰ ਕਿਹਾ
ਜੇ ਡਿਊਟੀ ਦੀ ਕੁਤਾਹੀ ਹੁੰਦੀ ਜਾਂ ਬੇਈਮਾਨੀ ਹੁੰਦੀ ਤੇ ਅੱਜ ਜਿਉਂਦਾ ਹੁੰਦਾ।
ਹੁੰਦੇ ਤੇ ਉਹ ਬਚ ਜਾਂਦੇ, ਅੱਜ ਬਚੇ ਹੁੰਦੇ, ਉਹ ਇੱਥੇ ਸਾਡੇ ਵਿੱਚ ਹੁੰਦੇ।
ਹਾਂ, ਇਹ ਤਾਂ ਸਪਸ਼ਟ ਹੀ ਆ ਜੀ। ਹਾਂ
ਸਾਹਿਬ ਨੇ ਵੀ ਗੱਲ ਕਹੀ ਕਿ ਤੁਸੀਂ ਚਲੇ ਜਾਓ ਸਵੇਰ ਦੇ ਤੁਸੀਂ ਡਿਊਟੀ ਤੇ ਜੇ, ਕਿਉਂਕਿ ਉਸ ਲੇਡੀ ਦਾ ਹੀ ਉਦੋਂ ਪੋਸਟਮਾਰਟਮ ਕਰਾ ਰਹੇ ਸੀ।
ਹਾਂ, ਕੱਲ੍ਹ ਸਵੇਰੇ ਨੂੰ ਪਤਾ ਲੱਗਿਆ।
ਉਸੇ ਹਸਪੀਟਲ 'ਚ ਉੱਥੇ ਹੀ ਉਹ ਪੋਸਟਮਾਰਟਮ ਕਰਾ ਰਹੇ ਆ ਪੂਰੇ ਦਿਨ ਤੋਂ।
ਹਾਂਜੀ, ਉਸੇ ਹਸਪੀਟਲ 'ਚ।
ਉਹਨਾਂ ਦੇ ਨਾਲ ਦੇ, ਮੈਨੂੰ ਨਹੀਂ ਪਤਾ ਸਬਆਰਡੀਨੇਟਸ ਜੂਨੀਅਰ ਸੀ ਕਿ ਸੀਨੀਅਰ ਸੀ, ਉਹਨਾਂ ਨੇ ਉਹਨਾਂ ਨੂੰ ਕਿਹਾ ਸਰ ਤੁਸੀਂ ਜਾਓ, ਕਹਿੰਦੇ ਮੈਂ ਤੁਹਾਡੇ ਨਾਲ ਚੱਲਦਾ। ਜਦੋਂ ਉਹਨਾਂ ਨੂੰ ਕਾਲ ਆਈ ਆ, ਕਹਿੰਦੇ ਮੈਂ ਨਾਲ ਚੱਲਦਾ।
ਤੇ ਸੇ ਪ੍ਰਗਟ ਹੋ ਗਿਆ ਇਹ ਇਦਾਂ ਕਿਉਂ ਵੀ ਮੈਂ ਤੁਹਾਡੇ ਨਾਲ ਚੱਲਦਾ ਡਿਊਟੀ। ਹਾਂਜੀ।
ਵੈਸੇ ਮੈਂ ਤੁਹਾਨੂੰ ਨਾ, ਤੁਸੀਂ ਬਹੁਤ ਮਤਲਬ ਸੱਚੀ ਸ਼ਰਧਾਂਜਲੀ ਇਹ ਆ ਜੋ ਤੁਸੀਂ ਅੱਜ ਬੋਲੇ।
ਤੇ
ਇਸ ਲਈ ਮੇਰੀ ਤੁਹਾਨੂੰ ਉਹਨਾਂ ਦੀ ਜੀਵਨੀ ਬਾਰੇ 2, 4, 5 ਮਿੰਟ ਸਾਰਾ ਪਰਿਵਾਰ ਬਹਿ ਕੇ ਨਾ, ਜੋ ਤੁਹਾਨੂੰ ਉਹਨਾਂ ਦੀਆਂ ਗੱਲਾਂ ਸਭ ਤੋਂ ਸੋਹਣੀਆਂ ਤੁਸੀਂ ਸਮਝਦੇ ਹੋ ਕਿ ਬੰਦੇ ਦਾ ਕਿਰਦਾਰ ਇਹੋ ਜਿਹਾ ਹੋਣਾ ਚਾਹੀਦਾ, ਉਹ ਜ਼ਰੂਰ ਲੋਕਾਂ ਨੂੰ ਦੱਸੋ ਕਿ ਪਤਾ ਲੱਗੇ ਕਿ ਗਵਾਇਆ ਕੀ ਹੈ। ਇਹ ਸਮਝਦੇ ਆ ਕਿ ਪੈਸੇ ਨਾਲ ਉਹ ਪਿਆਰ ਮੁੜ ਆਉਣਾ, ਕਿ ਇਹਨਾਂ ਨੂੰ ਸਮਝ ਆਵੇ ਕਿ ਇਹ ਹਾਲਾਤ ਹੀ ਨਾ ਪੈਦਾ ਹੁੰਦੇ ਤੇ ਸਭ ਤੋਂ ਬਿਹਤਰ ਸੀ।
ਬਿਲਕੁਲ ਨਹੀਂ ਸਰ। ਉਹਨਾਂ ਤੋਂ ਸਾਰੀ ਉਮਰ ਡਿਸਪਲਿਨ ਸਿੱਖਿਆ, ਕਿਸ ਤਰ੍ਹਾਂ ਉਹ ਯੂਨੀਫਾਰਮ ਪਾਉਂਦੇ ਸੀ ਨਾ, ਕਿਸ ਤਰ੍ਹਾਂ ਉਹ ਘਰੋਂ ਤੁਰਦੇ ਸੀ ਕਿ ਬਸ ਮੈਂ ਹੀ ਆ ਤੇ ਮੇਰੀ ਡਿਊਟੀ ਆ, ਹੋਰ ਕੁਛ ਨਹੀਂ ਆ।
ਐਸ ਬੱਚਿਆਂ ਤੁਹਾਨੂੰ ਕੀ ਸਿਖਾਇਆ ਜੀ, ਦੱਸੋ।
ਕਹਿੰਦੇ ਹੁੰਦੇ ਸੀ, ਤੁਹਾਨੂੰ ਕੀ ਪਤਾ ਡਿਊਟੀ ਕੀ ਚੀਜ਼ ਹੁੰਦੀ ਆ। ਉਹ ਸਾਨੂੰ ਉਹਨਾਂ ਨੇ ਉਦਣ ਦੱਸ ਕੇ ਗਏ ਵੀ ਡਿਊਟੀ ਕੀ ਚੀਜ਼ ਹੁੰਦੀ ਆ। ਤੇ ਬਿਲਕੁਲ, ਜੋ ਯੂਨੀਫਾਰਮ ਤੁਸੀਂ ਪਾਈ ਆ, ਉਹ ਸਿਰਫ ਇੱਕ ਉਹ ਇਸ ਲਈ ਨਹੀਂ ਪਾਈ ਕਿ ਤੁਸੀਂ ਭਰਤੀ ਹੋਏ ਆ, ਤੁਸੀਂ ਤਨਖਾਹ ਲੈਣੀ ਆ ਤੇ ਤੁਸੀਂ ਯੂਨੀਫਾਰਮ ਪਾ ਲਈ ਆ।
ਜ਼ਿੰਮੇਵਾਰੀ।
ਨਹੀਂ, ਉਹਨੂੰ ਕਰੀਦਾ ਕਿੱਦਾਂ, ਉਹਨਾਂ ਨੇ ਸਾਰੀ ਉਮਰ ਸਾਨੂੰ ਰੋਜ਼ ਦਿਨ ਤੋਂ ਲੈ ਕੇ ਰਾਤ ਤੱਕ ਬਾਰ-ਬਾਰ ਦੱਸਿਆ ਵੀ ਡਿਊਟੀ ਕੀ ਹੁੰਦੀ ਆ ਤੇ ਯੂਨੀਫਾਰਮ ਕੀ ਹੁੰਦੀ ਆ।
ਤੇ ਤੁਹਾਨੂੰ ਪੜ੍ਹਾਇਆ ਲਿਖਾਉਣ ਵੇਲੇ ਕੀ ਕਹਿੰਦੇ ਹੁੰਦੇ ਸੀ?
ਡਿਸਪਲਿਨ ਕੀ ਚੀਜ਼ ਹੁੰਦਾ।
ਤੁਸੀਂ ਸ਼ਾਇਦ ਬਾਹਰ ਹੋ।
ਮੈਂ ਵਿਆਹ ਤੋਂ ਬਾਅਦ ਹੀ ਮਤਲਬ ਆਪਣੀ ਐਜੂਕੇਸ਼ਨ ਕੰਪਲੀਟ ਕੀਤੀ, ਥੋੜ੍ਹੀ ਜਿਹੀ ਮੇਰੀ ਮਾਸਟਰਸ ਰਹਿ ਗਈ ਸੀ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮਾਸਟਰਸ ਕੀਤੀ ਇਕਨੋਮਿਕਸ ਦੇ ਵਿੱਚ। ਤੇ ਉਹ ਚਾਹੁੰਦੇ ਸੀ ਕਿ ਉਹਨਾਂ ਵਰਗੇ ਕਿਸੇ ਅਹੁਦਿਆਂ 'ਤੇ ਪਹੁੰਚੀਏ, ਪਰ ਚਲੋ ਸਾਡੇ ਥੋੜ੍ਹੇ ਇੰਟਰਸਟ ਡਿਫਰੈਂਟ ਸੀਗੇ ਤੇ।
ਤੁਸੀਂ ਕਿੱਥੇ ਸੈਟਲ ਹੋ?
ਮੈਂ ਹਾਂਗਕਾਂਗ ਆ ਸਰ।
ਕਿੰਨੇ ਸਾਲ ਹੋ ਗਏ?
6 ਸਾਲ ਤੋਂ। ਤੇ ਹਾਂਜੀ।
ਤੁਹਾਡੇ ਹੋਰ ਸਿਸਟਰ ਵੀ? ਉਹ ਕਿੱਥੇ ਸੈਟਲ ਨੇ?
ਉਹ ਪਹਿਲੋਂ ਆਸਟ੍ਰੇਲੀਆ ਸੀ, ਪਰ ਹੁਣ ਇੱਥੇ ਪੰਜਾਬ ਵਾਪਸ ਆ ਗਏ।
ਤੁਹਾਡੀ ਆਖਰੀ ਵਾਰ ਕਦੋਂ ਉਹਨਾਂ ਦੇ ਨਾਲ ਗੱਲ ਹੋਈ ਸੀ ਔਰ ਕੀ ਗੱਲਬਾਤ ਹੋਈ?
ਮੰਗਲਵਾਰ ਰਾਤ ਨੂੰ ਉਹ ਘਰੇ ਆਏ ਕਾਫੀ ਲੇਟ। ਉਹ ਉਹਨਾਂ ਦੇ ਨਾਲ ਉਹ ਮੇਰੇ ਬੱਚੇ ਵੀ ਨੇ, ਦੋ ਛੋਟੀਆਂ ਬੱਚੀਆਂ ਨੇ, ਤੇ ਉਹ ਉਹਨਾਂ ਦੇ ਨਾਲ ਹੀ ਬਸ ਮਤਲਬ ਆਪਣਾ ਉਹਨਾਂ ਨੂੰ ਹੁੰਦਾ ਸੀ ਕਿ ਮੈਂ ਇੱਥੇ ਸੀ, ਹਾਂਜੀ, ਉਹਨਾਂ ਦੇ ਕੋਲ। ਪਰ ਜਿਵੇਂ ਕਿ ਮਤਲਬ ਮੈਂ ਤੁਹਾਨੂੰ ਦੱਸਣ ਨਹੀਂ ਕਿ ਉਹਨਾਂ ਨੂੰ ਡਿਊਟੀ ਇਹੋ ਜਿਹੀ ਆਪਣੀ ਉਹਨਾਂ ਨੇ ਕੀਤੀ ਕਿ ਉਹ ਰਾਤ 12 ਵਜੇ ਵੀ ਘਰ ਆਉਂਦੇ ਸੀ। ਕਈ ਵਾਰ ਮਤਲਬ 3-4 ਦਿਨ ਵੀ ਲੰਘ ਜਾਂਦੇ ਸੀ ਕਿ ਮੈਂ ਰਾਤ ਨੂੰ ਬੱਚਿਆਂ ਨੂੰ ਲੈ ਕੇ ਸੁੱਤੀ ਹੁੰਦੀ ਸੀ ਤੇ ਸਵੇਰੇ ਵੀ ਸੁੱਤੇ ਹੁੰਦੇ ਸੀ, ਜਦੋਂ ਪਤਾ ਹੀ ਨਹੀਂ ਕਦੋਂ ਆਉਂਦੇ ਸੀ ਤੇ ਕਦੋਂ ਚਲ ਜਾਂਦੇ ਸੀ।
ਲਾਸਟ ਕੀ ਤੁਹਾਨੂੰ ਕਿਹਾ ਜੀ ਬੱਚਿਆਂ ਨੂੰ, ਤੁਹਾਡੀ ਬੇਟੀਆਂ ਨੂੰ ਕਦੋਂ?
ਬਸ ਉਹਨਾਂ ਨੂੰ ਖੇਡਦੇ ਸੀ ਉਹਨਾਂ ਨਾਲ ਤੇ ਬਹੁਤ ਪਿਆਰ ਕਰਦੇ ਸੀ ਬੱਚਿਆਂ ਨਾਲ। ਇਹ ਸਾਰੀ ਦੁਨੀਆ ਨੂੰ ਪਤਾ, ਉਹ ਛੋਟੇ ਛੋਟੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਤੇ ਉਹਨਾਂ ਨੇ ਉੱਦਣ ਵੀ ਉਹਨਾਂ ਦੇ ਨਾਲ ਹੀ ਉਹਨਾਂ ਨੂੰ ਹੀ ਗੁੱਡ ਨਾਈਟ ਕਹੀ ਆ ਤੇ ਬਾਏ ਕੀਤੀ ਆ ਤੇ ਬਸ ਉਹ ਸੌਂ ਗਏ। ਤੇ ਅਗਲੇ ਦਿਨ ਬੁੱਧਵਾਰ ਅਸੀਂ ਸਵੇਰੇ ਨਹੀਂ ਵੇਖੇ।
ਤੁਸੀਂ ਦੇਖ ਰਹੇ ਹੋ Live Punjabi TV.